ਲਓ ਮਿੱਤਰੋ, ਇਸ ਸਮੇਂ ਖੜਿਆ ਮੈਂ ਦੇਵੀਗੜ੍ਹ ਘੱਗਰ ਪੁਲ ਦੇ ਉੱਤੇ। ਬਾਈ ਜੀ, ਪਾਣੀ ਇੰਨਾ ਜ਼ਿਆਦਾ ਵੱਧ ਚੁੱਕਿਆ, ਤੁਸੀਂ ਦੇਖ ਸਕਦੇ ਹੋ, ਇੰਨਾ ਜ਼ਿਆਦਾ ਪਾਣੀ ਹੋ ਗਿਆ, ਦੂਰ ਤੱਕ ਪਾਣੀ ਜਾ ਰਿਹਾ। ਬਾਈ ਜੀ, ਜਿਹੜਾ ਪੁਰਾਣਾ ਪੁਲ ਆ, ਉਹਦੇ ਥੱਲੇ ਵੀ ਪਾਣੀ ਆ ਚੁੱਕਿਆ, ਦੇਖ ਸਕਦੇ ਹੋ। ਜੇ ਥੱਲੇ ਦੀ ਗੱਲ ਕਰੀਏ, ਇੱਕ ਵਾਰ ਥੱਲੇ ਦਿਖਾ ਦੇ ਬਾਈ।
ਇੱਕ ਪਾਸੇ ਹੜ੍ਹਾਂ ਦੀ ਮਾਰ ਪੰਜਾਬ ਨੂੰ ਮਾਰ ਰਹੀ ਹੈ, ਦੂਜੇ ਪਾਸੇ ਨਸ਼ੇ ਦੀ। ਤੁਹਾਨੂੰ ਜਾਣਕਾਰੀ ਦੇ ਦਈਏ, ਆਪਣੇ ਦੇਵੀਗੜ੍ਹ ਦੇ ਵਿੱਚ ਖੁੱਲ੍ਹ ਚੁੱਕਿਆ ਮਨਦੀਪ ਦਵਾਖਾਨਾ, ਜਿੱਥੇ ਚਿੱਟਾ, ਭੁੱਕੀ, ਫੀਮ, ਸਮੈਕ, ਡੋਡੇ, ਗਾਂਜਾ, ਭੰਗ, ਹਰ ਤਰ੍ਹਾਂ ਨਸ਼ਾ ਪਹਿਲੇ ਦਿਨ ਤੋਂ ਬੰਦ ਕਰਾਇਆ ਜਾਂਦਾ ਜੀ। ਆਪਣੇ ਦੇਵੀਗੜ੍ਹ 'ਚ ਖੁੱਲ੍ਹ ਚੁੱਕਿਆ ਆ। ਖੰਭਾ ਐਸ ਬੀ I bank ਦੇ ਬਿਲਕੁਲ ਸਾਹਮਣੇ, ਅਨਾਜ ਮੰਡੀ ਦੇ ਸਾਹਮਣੇ ਆਹ ਗਲੀ ਜਾ ਰਹੀ ਆ। ਗਲੀ ਦੇ ਵਿੱਚ ਆ ਕੇ ਤੁਸੀਂ ਸਿੱਧਾ ਆਣਾ, ਮਨਦੀਪ ਦਵਾਖਾਨਾ ਤੇ ਰੁਕ ਜਾਣਾ। ਆਹ ਦੇਖੋ, ਇੱਥੇ ਤੁਹਾਡੀ ਤੋੜ ਦਾ ਹੱਲ ਆ।
ਦੇਖੋ ਕਿੰਨਾ ਜ਼ਿਆਦਾ ਪਾਣੀ ਤੇ ਪਾਣੀ ਦੀ RAFTAAR ਚੈੱਕ ਕਰਾ ਦਿਓ ਬਾਈ ਜੀ, ਕਿੰਨਾ ਤੇਜ਼ ਪਾਣੀ ਆ। ਆਹ ਚੈੱਕ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਨੇੜੇ ਤੇੜੇ ਦੇ ਪਿੰਡ ਨੇ ਜੋ ਘੱਗਰ ਦੇ ਨਾਲ ਲੱਗਦੇ ਨੇ, ਆਪੋ ਆਪਣਾ ਖਿਆਲ ਰੱਖੋ, ਧਿਆਨ ਰੱਖੋ, ਕਿਉਂਕਿ ਬਾਈ ਜੀ ਧਿਆਨ ਰੱਖਣਾ ਬੜਾ ਜ਼ਰੂਰੀ ਆ। ਨੇੜੇ ਤੇੜੇ ਦੇ ਪਿੰਡ ਬੰਨ ਟੁੱਟ ਸਕਦੇ ਆ, ਪਿੰਡਾਂ ਦੇ ਵਿੱਚ ਪਾਣੀ ਵੜ ਸਕਦਾ। ਦੇਖ ਸਕਦੇ ਹੋ ਦੂਰ ਤੱਕ, ਦੇਖ ਸਕਦੇ ਹੋ ਬਾਈ ਜੀ, ਦੂਰ ਤੱਕ ਪਾਣੀ ਆ ਚੁੱਕਿਆ। ਦੇਵੀਗੜ੍ਹ ਦੇ ਪੁਲ ਦੇ ਉੱਤੇ ਇਸ ਸਮੇਂ ਖੜੇ ਆ। ਆ ਚੈੱਕ ਕਰ ਦਿਓ, ਪਾਣੀ ਦੀ RAFTAAR ਚੈੱਕ ਕਰਾ ਦੇ ਇੱਕ ਵਾਰ, ਦੇਖ ਸਕਦੇ ਹੋ ਬਾਈ ਜੀ, ਪਾਣੀ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਦੇਖ ਸਕਦੇ ਹੋ ਫੁੱਲ ਹੋਇਆ ਪਿਆ ਘੱਗਰ ਫੁੱਲ। ਅੱਜ ਤੋਂ ਦਸ ਦਿਨ ਪਹਿਲਾਂ ਬਿਲਕੁਲ ਥੱਲੇ ਹੋ ਗਿਆ ਸੀ ਪਾਣੀ, ਪਰ ਹੁਣ ਦੀ ਗੱਲ ਕਰੀਏ ਪਾਣੀ ਇੰਨਾ ਤੇਜ਼, ਹੱਦੋਂ ਵੱਧ ਤੇਜ਼ ਹੋ ਚੁੱਕਿਆ ਜੀ। ਆਹ ਚੈੱਕ ਕਰਾ ਦੇ ਇੱਕ ਵਾਰ ਇੱਧਰ ਨੂੰ, ਪਾਣੀ ਦਿਖਾ ਕਿੰਨਾ ਜ਼ਿਆਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਦੇਵੀਗੜ੍ਹ ਵਾਲਿਓ, ਤੇ ਨੇੜੇ ਤੇੜੇ ਦੇ ਪਿੰਡ ਵਾਲੇ ਨੇ ਜੋ, ਉਹਨਾਂ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਆਪੋ ਆਪਣਾ ਧਿਆਨ ਰੱਖੋ ਕਿ ਪਾਣੀ ਬਹੁਤ ਤੇਜ਼ੀ ਦੇ ਨਾਲ ਆ ਰਿਹਾ, ਬਹੁਤ ਤੇਜ਼ RAFTAAR ਆ ਪਾਣੀ ਦੀ, ਚੈੱਕ ਕਰ ਸਕਦੇ ਹੋ। ਉੱਧਰ ਦਿਖਾ ਦੇ ਇੱਕ ਵਾਰ। ਦੇਖੋ ਜੀ, ਇਹ ਹੈ ਜੀ ਦੇਵੀਗੜ੍ਹ ਦੀ ਅੱਜ ਦੀ ਵੀਡੀਓ। ਅੱਜ ਹੈਗੀ ਆ ਤੀਹ ਤਰੀਕ ਆ, ਤੀਹ ਤਰੀਕ ਦੀ ਵੀਡੀਓ ਹੈ ਜੋ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਆ ਚੈੱਕ ਕਰੋ, ਪਾਣੀ ਦਿਖਾਓ ਇੱਧਰ, ਕਿੰਨਾ ਤੇਜ਼ ਪਾਣੀ ਆ ਰਿਹਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਚੈੱਕ ਕਰੋ, ਲਿਆ ਇੱਧਰ ਲਿਆ। ਦੇਖੋ ਜੀ, ਇਹ ਪਾਣੀ ਆ ਦੇਵੀਗੜ੍ਹ ਘੱਗਰ ਦਾ। ਦੇਖੋ ਇਸ ਸਮੇਂ ਦ੍ਰਿਸ਼ ਆ, ਪੂਰਾ ਜਲੇ ਜਲ ਹੋ ਚੁੱਕਿਆ, ਚਾਰੇ ਪਾਸੇ ਪਾਣੀ ਹੈ ਪਾਣੀ। ਬਾਈ ਜੀ, ਪੁਰਾਣਾ ਪੁਲ ਸੀ ਉਹ, ਉਹਦੇ ਥੱਲੇ ਵੀ ਪਾਣੀ ਵੜ ਚੁੱਕਿਆ ਹੈਗਾ। ਆਹ ਦੇਖ ਸਕਦੇ ਹੋ, ਦੇਖ ਸਕਦੇ ਹੋ ਬਾਈ ਜੀ, ਇਹਦੇ ਸਾਹਮਣੇ ਮੈਂ ਫੋਟੋ ਲਾ ਰੱਖੀ ਆ, ਉਹ ਹੁੰਦੀ ਆ ਵਿਚਕਾਰ। ਉਹ ਪਾਣੀ ਜਦੋਂ ਘੱਟ ਹੁੰਦਾ ਉਹ ਦਿਖਣ ਲੱਗ ਜਾਂਦੀ ਆ, ਪਰ ਅੱਜ ਉਹ ਵੀ ਨਹੀਂ ਦਿਖ ਰਹੀ। ਦੂਰ ਤੱਕ ਦੇਖਦਾ ਪਾਣੀ, ਦੇਖ ਸਕਦੇ ਹੋ ਕਿੰਨੀ ਤੇਜ਼ ਆ ਰਿਹਾ। RAFTAAR ਚੈੱਕ ਕਰ ਲਓ ਜੀ ਪਾਣੀ ਦੀ, ਬਹੁਤ ਤੇਜ਼ ਪਾਣੀ ਆ ਰਿਹਾ।